ਤੇ ਜੇ ਸਟਾਫ ਘੱਟ ਭੇਜਣਾ, ਜੇ ਹੁਣ 60% ਦਾ ਮਾਲਕ ਹੋਵੇ ਤਾਂ ਸਟਾਫ ਘਟਾ ਘਟਾ ਕੇ 30% ਆਵੇ ਤੇ BBMB ਵਾਲੇ ਚਿੱਠੀਆਂ ਲਿਖੀ ਜਾਣ ਤੁਹਾਨੂੰ ਵੀ ਸਟਾਫ ਨਾ ਭੇਜੋ, ਤੁਸੀਂ ਜਵਾਬ ਹੀ ਨਾ ਦਿਓ ਜਾਂ ਤੁਹਾਡਾ ਸਟਾਫ ਜਾਵੇ। ਇਹ ਹਾਲ ਸੀ ਬਈ ਲੋਕੀ ਯੂਨੀਅਨ ਦੇ ਲੀਡਰ ਬਣਨ ਲੱਗ ਪਏ ਵੀ ਅਸੀਂ BBMB 'ਚ ਨਹੀਂ ਜਾਣਾ। ਇਹਦੇ ਬਾਰੇ ਤੇ ਦੇਖੋ ਜੀ, ਸਿੰਪਲ ਜਿੱਦਾਂ ਦਾ ਰੂਲ ਅੱਜ ਕੱਲ੍ਹ ਚੱਲਦਾ ਆ ਜਾਂ ਜਿੱਦਾਂ ਦਾ ਮਾਹੌਲ ਹੈ। ਹਾਂ, ਫਿਰ ਹੁਣ ਮੈਂ ਪਿੱਛੇ ਜੇ ਅਖਬਾਰ 'ਚ ਫੇਰ ਨੋਟਿਸ ਪੜ੍ਹਿਆ, BBMB ਨੇ ਕਿਹਾ ਸਾਡੇ ਕੋਲ 3000 ਜਾਂ 2000 ਫਿਗਰਾਂ ਟੈਕਨੀਕਲ ਸਟਾਫ ਜਿਹੜੀਆਂ ਮਸ਼ੀਨਾਂ ਚਲਾਉਂਦੇ ਆ ਜਾਂ ਡੈਮ ਦੀ ਮੇਨਟੇਨੈਂਸ ਕਰਦੇ ਆ, ਉਹ ਸਟਾਫ ਰਿਟਾਇਰ ਹੋ ਰਿਹਾ ਜਾਂ ਖਾਲੀ ਹੋ ਰਹੀ ਆ। ਮੇਰੇ ਖਿਆਲ 'ਚ ਤੇ ਨਵੀਂ ਭਰਤੀ ਨਾਲੋਂ ਜੋ ਸਟਾਫ ਇੱਥੇ ਉਹਨਾਂ ਨੂੰ ਭੇਜੋ, ਜਿਹੜੇ ਨਹੀਂ ਗਏ ਉਹਨਾਂ ਨੂੰ ਕਹੋ ਜਾ ਕੇ ਆਓ ਵੀ 3-3, 4-4 ਸਾਲ ਲਾ ਕੇ ਆਓ। ਇੱਕ ਮੀਟਿੰਗ ਡਿਸੀਜਨ ਮੇਕਿੰਗ ਆ। ਹਾਂਜੀ, ਉਹਦੇ 'ਚ ਬੰਦੇ 10 ਬੈਠੇ ਆ। 6 ਬਹਿਣੇ ਸੀ ਪੰਜਾਬ ਦੇ, 4 ਬਹਿਣੇ ਸੀ ਹਰਿਆਣੇ ਦਾ ਜਾਂ ਰਾਜਸਥਾਨ ਦਾ, ਇੱਕ ਅੱਧਾ ਉਹ ਰਹਿ ਕੇ ਡਿਸੀਜਨ ਕਰਨਾ। ਪੰਜਾਬ ਦੇ ਤਾਂ 2 ਬੈਠੇ ਆ, ਰਾਜਸਥਾਨ ਦੇ 5 ਬੈਠੇ, ਹਰਿਆਣੇ ਦੇ 5 ਬੈਠੇ ਆ। ਉਹ ਫਿਰ ਉਹ ਦੋ ਬੋਲਦੇ ਵੀ ਹੋਣਗੇ ਤੇ ਉਹ ਕਹਿੰਦੇ ਹੋਣਗੇ ਕੋਈ ਨਹੀਂ ਜੀ, ਕੋਈ ਨਹੀਂ, ਕਰ ਦਵਾਂਗੇ। ਮੈਂ ਵੀ ਨੌਕਰੀ ਕੀਤੀ 37 ਸਾਲ, ਜਿਹੜਾ SDO ਮੈਂ ਦੇਖਦਾ ਸੀ ਫਗਵਾੜੇ ਲੱਗਿਆ ਜਾਂ ਫਿਲੌਰ ਲੱਗਿਆ ਸੀ, ਰਿਟਾਇਰ ਵੀ ਹੋ ਗਏ, ਉਹ SDO ਨਹੀਂ ਉੱਥੋਂ ਬਦਲਿਆ। ਇਹ ਹਾਲੇ ਵੀ ਉਹ ਇੱਦਾਂ ਦੇ ਅਫਸਰ ਹੋਣੇ ਆ ਜਿਹੜੇ ਘੁੰਮੀ ਜਾਂਦੇ, ਇੱਕ ਸਟੇਟ ਫੜ ਲੈਂਦੇ ਆ, ਉੱਥੇ ਕੀ ਬੈਠੇ ਹੁੰਦੇ ਆ। ਇੱਕ PCS ਅਫਸਰ, ਉਹਨੇ IAS ਬਣਨਾ, ਡਿਸੀਜਨ ਮੇਕਿੰਗ ਜਾਣਾ, ਜੇ ਉਹਨੇ ਅਬੋਹਰ ਫਾਜ਼ਿਲਕਾ ਦੇਖਿਆ ਹੀ ਨਹੀਂ, ਉਹ ਜਦੋਂ ਸੈਕਟਰੀਏਟ ਬਹਿ ਕੇ ਡਿਸੀਜਨ ਕਰੇਗਾ ਉਹ ਤਾਂ ਫਿਰ ਫਗਵਾੜੇ ਜਲੰਧਰ ਦਾ ਜਲੰਧਰ ਦੀ ਕਰੇਗਾ। ਉਹ ਕਹੇਗਾ ਪੰਜਾਬ ਜਲੰਧਰ ਵਰਗਾ, ਕੋਈ ਕਹੇਗਾ ਪੰਜਾਬ ਪਟਿਆਲੇ ਵਰਗਾ।
ਜੀ, ਬਿਲਕੁਲ ਬਿਲਕੁਲ।
ਕੋਈ ਕਹੇਗਾ ਪੰਜਾਬ ਅੰਮ੍ਰਿਤਸਰ ਵਰਗਾ।
ਮਤਲਬ ਇਹ ਕਿਤੇ ਨਾ ਕਿਤੇ BBMB ਦਾ ਮੁੱਦਾ ਇੱਕ ਰਾਜਨੀਤਿਕ ਧਿਰਾਂ ਵੱਲੋਂ
ਯੈਸ, ਆਈ ਓਪਨਰ ਲੈਣਾ ਚਾਹੀਦਾ, eye opener for all departments. ਤੇ ਮੈਂ ਤਾਂ ਕਹਿੰਦਾ ਮੁੱਖ ਮੰਤਰੀ ਨੇ ਜਿੱਦਾਂ ਪਹਿਰਾ ਦਿੱਤਾ, ਸਾਰੇ ਡਿਪਾਰਟਮੈਂਟ 'ਚ ਪਾਲਿਸੀ ਬਣਾਓ, ਘੁਮਾਓ ਅਫਸਰਾਂ ਨੂੰ, ਜਿਹੜਾ ਨਿਕੰਮਾ ਅਫਸਰ ਆ ਉਹਦੀ ACR 'ਚ ਐਂਟਰੀ ਕਰੋ, ਉਹਨੂੰ ਬਾਹਰ ਕੱਢੋ।